ਕੌਡੀ, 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 ਕੌਡੀ।
ਇਸ ਇੱਧਰ ਕਰਨਾ, ਇੱਧਰ ਕੈਮਰੇ ਚੱਲ ਰਹੇ ਨੇ। ਇਹ ਇੱਕ ਬੱਚਾ ਹੈ, ਸੋ ਇਹ ਪਰਿਵਾਰ ਆਇਆ ਹੈ, ਇਹਨਾਂ ਦੇ ਮਨ ਦੀ ਤਮੰਨਾ ਹੈ ਵੀ ਅਸੀਂ ਆਪਣੇ ਬੱਚੇ ਨੂੰ ਜਿਹੜੀ ਗੁੜ੍ਹਤੀ ਹੈ ਉਹ ਗੁਰਵਿੰਦਰ ਘਾਂਗੇ ਵਾਲੇ ਤੋਂ ਲਵਾਵਾਂਗੇ। ਇਹ ਕਿੱਡੀ ਵੱਡੀ ਗੱਲ ਹੈ, ਇਹ ਬਹੁਤ ਵੱਡੀ ਗੱਲ ਹੈ, ਇਹ ਆਪਣੇ ਆਪ ਦੇ ਵਿੱਚ ਵੱਡਾ ਰੁਤਬਾ ਰੱਖਦੀ ਹੈ ਗੱਲ। ਸੋ ਬੇਟੇ ਦਾ ਨਾਮ ਜਿਹੜਾ ਉਹ ਸਾਡੇ ਸਤਿਕਾਰਯੋਗ ਪ੍ਰਭਜੋਤ ਸਿੰਘ, ਬੱਚੇ ਦਾ ਨਾਮ ਭਵਜੋਤ ਸਿੰਘ ਹੈ ਤੇ ਇਸ ਦੇ ਪਿਤਾ ਦਾ ਨਾਮ ਸੰਦੀਪ ਸਿੰਘ ਹੈ ਤੇ ਮਾਤਾ ਦਾ ਨਾਮ ਰਾਜਵਿੰਦਰ ਕੌਰ ਹੈ। ਤੇ ਇਹ ਬੱਚੇ ਨੂੰ ਗੁੜ੍ਹਤੀ ਦੇਵੇਗਾ ਗੁਰਵਿੰਦਰ ਘਾਂਗੇ ਵਾਲਾ, ਦੁਨੀਆ ਦਾ ਸੁਪਰਸਟਾਰ ਕਬੱਡੀ ਖਿਡਾਰੀ। ਲੈ ਵੀ ਗੁਰਵਿੰਦਰਾ, ਇਹ ਤੈਨੂੰ ਰੁਤਬਾ ਮਿਲਿਆ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਸਿੱਖੀ ਸੇ। ਇਹ ਨੌਜਵਾਨ ਜਿਹੜਾ ਹੈ ਗੁੜ੍ਹਤੀ ਦੇਵੇਗਾ ਬੱਚੇ ਨੂੰ, ਤਾਂ ਕਿ ਇਹ ਬੱਚਾ ਵੀ, ਇਹ ਗੁੜ੍ਹਤੀਆਂ ਇਸ ਕਰਕੇ ਦਿੱਤੀਆਂ ਜਾਂਦੀਆਂ ਸਨ ਭਲਵਾਨਾਂ ਵੱਲੋਂ, ਇਹ ਗੁੜ੍ਹਤੀਆਂ ਦਿੱਤੀਆਂ ਜਾਂਦੀਆਂ ਸਨ ਛਿੰਝਾਂ ਦੇ ਵਿੱਚ ਵੀ ਸਾਡਾ ਬੱਚਾ ਜੇ ਭਲਵਾਨ ਨਾ ਵੀ ਬਣ ਸਕੇ, ਇਹ ਸਰੀਰ ਦਾ ਸੁਡੌਲ ਬਣੇ, ਇਹ ਤਾਕਤਵਰ ਬਣੇ ਔਰ ਦੁਨੀਆ ਦੇ ਵਿੱਚ ਇਹਦਾ ਨਾਮ ਹੋਵੇ। ਇਹ ਪਿਰਤ ਤੇ ਰੀਤ ਜਿਹੜੀ ਹੈ ਉੱਥੋਂ ਚੱਲੀ ਸੀਗੀ। ਅੱਜ ਇਹ ਸੁਭਾਗ ਇਹਨਾਂ ਕਬੱਡੀ ਵਾਲਿਆਂ ਨੂੰ ਪ੍ਰਾਪਤ ਹੋਇਆ ਹੈ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ, ਜ਼ੋਰਦਾਰ ਤਾੜੀਆਂ ਮਾਰ ਦਿਓ ਖੇਡ ਕਬੱਡੀ ਦੇ ਵਾਸਤੇ ਵੀ ਉਹਨੇ ਕਿੰਨਾ ਵੱਡਾ ਰੁਤਬਾ ਜਿਹੜਾ ਹੈ ਉਹ ਬਣਾਇਆ ਹੋਇਆ ਇਸ ਖੇਡ ਕਬੱਡੀ ਦਾ।
ਕਦੀ ਸੰਤੋਖ ਮਾਨਗੜ੍ਹ ਤੋਂ ਨਿਆਣਿਆਂ ਨੂੰ ਲੋਕ ਗੁੜ੍ਹਤੀ ਦਵਾਉਂਦੇ ਰਹੇ ਹੈ, ਕਦੀ ਸੰਤੋਖ ਐਟਮ ਬੰਬ ਤੋਂ ਲੋਕ ਨਿਆਣਿਆਂ ਨੂੰ ਗੁੜ੍ਹਤੀ ਦਵਾਉਂਦੇ ਰਹੇ ਹੈ, ਮਾਝਾ ਸਾਰਾ ਕਿਰਪਾਲ ਸਾਹਿਬ ਤੋਂ ਨਿਆਣਿਆਂ ਨੂੰ ਗੁੜ੍ਹਤੀ ਦਵਾਉਂਦਾ ਰਿਹਾ ਹੈ, ਕਦੀ ਸਰਵਣ ਬਲ ਤੋਂ ਕਪੂਰਥਲੀਏ ਮੱਖਣ ਅਲੀ ਜੀ ਨਿਆਣਿਆਂ ਨੂੰ ਗੁੜ੍ਹਤੀ ਦਵਾਉਂਦੇ ਰਹੇ ਆ, ਤੇ ਅੱਜ ਗੁਰਵਿੰਦਰ ਘਾਂਗੇ ਨੂੰ ਗੁੜ੍ਹਤੀ ਦੇਣੀ ਪੈ ਰਹੀ ਹੈ ਬੱਚੇ ਨੂੰ। ਇੱਕ ਵਾਰੀ ਇਸ ਨੌਜਵਾਨ ਦੇ ਰੁਤਬੇ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ।
ਜਿਹੜਾ ਮਿੱਠਾ ਉਹ ਮਿਹਰਬਾਨੀ ਕਰਕੇ ਮਿੱਠਾ ਪੁੱਜਦਾ ਕਰੋ ਜੀ ਜਲਦੀ ਤੋਂ ਜਲਦੀ, ਤਾਂ ਕਿ ਆਪਾਂ ਗੁੜ੍ਹਤੀ ਦੀ ਰਸਮ ਜਿਹੜੀ ਅਦਾ ਕਰ ਸਕੀਏ, ਗੁੜ੍ਹਤੀ ਦੀ ਰਸਮ ਅਦਾ ਕਰ ਸਕੀਏ। ਗੁਰਵਿੰਦਰ ਘਾਂਗੇ ਵਾਲਾ ਸੁਪਰਸਟਾਰ ਖੇਡ ਕਬੱਡੀ ਦਾ, ਭਵਜੋਤ ਸਿੰਘ ਬੱਚਾ ਤੇ ਰਾਜਵਿੰਦਰ ਕੌਰ ਦਾ ਪੁੱਤਰ ਹੈ, ਸੰਦੀਪ ਸਿੰਘ ਦਾ ਇਹ ਬੇਟਾ। ਸੋ ਪਿੰਡ ਇਹਨਾਂ ਦਾ ਪੰਡੋਰੀ ਸੁਮਲਾ ਹੈ, ਪੰਡੋਰੀ ਸੁਮਲਾ ਪਿੰਡ ਦਾ ਇਹ ਪਰਿਵਾਰ ਹੈ। ਤਾਇਆ ਵਿਨੋਦ ਜੀ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵਿਸ਼ੇਸ਼ ਤੌਰ ਤੇ, ਸਾਡੇ ਭੈਣ ਜੀ ਰੇਖਾ ਰਾਣੀ ਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸੋ ਗੁੜ੍ਹਤੀ ਦਿੱਤੀ ਗਈ ਬੱਚੇ ਨੂੰ ਤੇ ਨਾਲ ਆਸ਼ੀਰਵਾਦ ਦੇ ਤੌਰ ਤੇ ਮਾਇਆ ਵੀ ਦਿੱਤੀ ਗਈ ਹੈ। ਇੱਕ ਵਾਰੀ ਫਿਰ ਤਾੜੀਆਂ ਮਾਰ ਦਿਓ ਜੀ, ਫਿਰ ਤਾੜੀਆਂ ਮਾਰ ਦਿਓ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਬੇਨਤੀ ਆ ਜੀ, ਹਰਦੀਪ ਰੰਧਾਵਾ ਜੀ ਆ ਜਾਓ, ਮੱਖਣ ਅਲੀ ਉਸਤਾਦ ਜੀ ਦੇ ਨਾਲ ਗੱਲ ਕਰਨਗੇ ਸੁਖਵੀਰ ਚੌਹਾਨ ਜੀ, ਫਾਈਨਲ ਬੋਲਣਗੇ ਹੁਣ। ਹਰਦੀਪ ਰੰਧਾਵਾ ਜੀ ਆ ਜਾਓ, ਮੱਖਣ ਅਲੀ ਉਸਤਾਦ ਜੀ।
ਨਰਿੰਦਰਜੀਤ ਸਿੰਘ ਜੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਇਸ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸੋ ਕਬੱਡੀ ਕੱਪ ਨੂੰ ਹੋਰ ਚਾਰ ਚੰਨ ਲੱਗੇ ਨੇ। ਸੰਦੀਪ ਜੀ ਤੁਹਾਡਾ ਬਹੁਤ
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।